ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਸ਼ੁੱਕਰਵਾਰ ਨੂੰ ਖੁਦ ਮੌਕੇ ਤੇ ਜਾ ਕੇ ਜਾਇਕਾ ਪ੍ਰੋਜੈਕਟ ਤਹਿਤ ਚੱਲ ਰਹੇ ਸੀਵਰੇਜ ਦੇ ਕੰਮਾਂ ਦਾ ਜਾਇਜ਼ਾ ਲਿਆ। ਸਿੱਧੂ ਨੇ ਕੰਮ ਦੀ ਜ਼ਿੰਮੇਵਾਰੀ ਨੂੰ ਲੈ ਕੇ ਨਾ ਸਿਰਫ ਅਧਿਕਾਰੀਆਂ ਦੀ ਖਿਚਾਈ ਕੀਤੀ, ਸਗੋਂ ਸਖਤ ਕਾਰਵਾਈ ਦੀ ਚੇਤਾਵਨੀ ਵੀ ਦਿੱਤੀ। ਇਸ ਮੌਕੇ ਪ੍ਰੋਜੈਕਟ ਦੇ ਖਤਮ ਹੋਣ ਦਾ ਸਮਾਂ ਨਿਸ਼ਚਿਤ ਕਰਕੇ ਬੋਰਡ ਵੀ ਲਗਾ ਦਿੱਤਾ ਗਿਆ। ਦੱਸ ਦਈਏ ਕਿ ਕੰਪਨੀ ਦੇ ਭੱਜ ਜਾਣ ਕਰਕੇ 400 ਕਰੋੜ ਦਾ ਇਹ ਜਾਇਕਾ ਪ੍ਰੋਜੈਕਟ ਲੰਬੇ ਸਮੇਂ ਤੋਂ ਲਟਕਿਆ ਪਿਆ ਹੈ, ਜਿਸ ਵਿੱਚ ਕਰੋੜਾਂ ਦਾ ਘਪਲਾ ਹੋਣ ਦਾ ਪਰਦਾਫਾਸ਼ ਵੀ ਹੋਇਆ ਹੈ।
ਤੋਂ ਬਾਅਦ ਜੋ ਕੁਝ ਕੰਮ ਹੋਇਆ, ਉਹਦਾ ਜੇ ਅੱਜ ਰਿਵਿਊ ਕਰੀਏ ਤੇ ਕੁਝ ਵੀ ਠੀਕ ਨਹੀਂ ਹੈ। ਕੰਪਨੀਆਂ ਜਿਹੜੀਆਂ ਜਿਨ੍ਹਾਂ ਨੂੰ ਟੈਂਡਰ ਅਲਾਟ ਹੋਏ, ਉਹ ਭੱਜ ਗਈਆਂ। ਕਿਹੜੇ ਅਫਸਰਾਂ ਨੇ ਅਲਾਟ ਕੀਤੇ, ਕਿਸੇ ਨੂੰ ਪਤਾ ਨਹੀਂ। ਕਿਹੜਾ ਕੰਮ ਹੋਇਆ, ਕਿਸੇ ਨੂੰ ਪਤਾ ਨਹੀਂ। ਇਹ ਮਤਲਬ ਸਰਕਾਰੀ ਪੈਸੇ ਦਾ ਗੋਲਮਾਲ ਹੈ। ਜੇ ਅਫਸਰਾਂ ਨੂੰ ਇਹ ਪਤਾ ਨਾ ਹੁੰਦਾ ਤੇ 6 ਮਹੀਨਿਆਂ ਬਾਅਦ ਰਿਵਿਊ ਕਰਕੇ ਉਹਦਾ ਟੈਂਡਰ ਕੈਂਸਲ ਕਰਕੇ ਕਿਸੇ ਹੋਰ ਨੂੰ ਦਿੰਦੀ ਹੈ, ਸਮਝੇ ਨਾ? ਤੇ ਜੇ ਉਹ ਕੰਮ ਚੱਲਦਾ ਰਿਹਾ ਔਰ ਕੋਈ ਅਫਸਰ ਉਹਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ, ਤੇ ਜ਼ਿੰਮੇਵਾਰੀ ਤੇ ਫਿਰ ਮੈਂ ਫੰਦੇ ਵਾਂਗ ਪਾ ਦੂੰ ਗਲ 'ਚ।
ਬਾਰ ਕੌਂਸਲ ਆਫ ਇੰਡੀਆ ਦੇ ਸੱਦੇ ਤੇ ਦੇਸ਼ ਭਰ ਦੇ ਵਕੀਲਾਂ ਨੇ ਸ਼ੁੱਕਰਵਾਰ ਨੂੰ ਕੇਂਦਰ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ। ਇਸੇ ਤਹਿਤ Amritsar 'ਚ ਵੀ ਵਕੀਲ ਅੱਧੇ ਦਿਨ ਦੀ ਹੜਤਾਲ ਤੇ ਰਹੇ। ਵਕੀਲਾਂ ਨੇ ਕੇਂਦਰ ਦੀ ਸਰਕਾਰ ਵੱਲੋਂ ਲਿਆਈ ਜਾ ਰਹੀ ਨਵੀਂ ਲਾਅ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਖਾਰਜ ਕੀਤਾ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ 2 ਮਈ ਤੱਕ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਜੇਲ੍ਹ ਭਰੋ ਅੰਦੋਲਨ ਕਰਨਗੇ।
ਆਪਣੀਆਂ ਪਾਵਰਸ ਜਿਹੜੀਆਂ ਨੇ ਐਡਵੋਕੇਟ ਐਕਟ ਥੱਲੇ ਬਾਰ ਕੌਂਸਲ ਦੀਆਂ, ਉਹਨਾਂ ਨੂੰ ਬਾਈਫਰਕੇਟ ਕਰਕੇ ਜੱਜਿਸ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ, ਆਪਣੇ ਸੋਸ਼ਲ ਵਰਕਰਸ ਜਾਂ ਦੂਸਰਿਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਹਨੂੰ ਅਸੀਂ ਟੋਲਰੇਟ ਨਹੀਂ ਕਰਾਂਗੇ। ਔਰ ਇਹ ਜਿਹੜਾ ਟੈਰਰਿਜ਼ਮ ਹੈ, ਇਸ ਟੈਰਰਿਜ਼ਮ ਦੇ ਖਿਲਾਫ ਅਸੀਂ ਐਂਡ ਤੱਕ ਲੜਾਈ ਲੜਾਂਗੇ। ਅੱਜ ਅਸੀਂ ਲਾਅ ਰਿਕਮੈਂਡੇਸ਼ਨਸ ਦੀਆਂ ਕਾਪੀਆਂ ਸਾੜੀਆਂ ਨੇ ਔਰ ਡੀਸੀ ਨੂੰ ਰੈਜ਼ੋਲੂਸ਼ਨ ਦੇਣ ਜਾ ਰਹੇ ਹਾਂ। 2 ਤਰੀਕ ਤੱਕ ਅਗਰ ਸਾਡੀ ਨਹੀਂ ਹੋਈਆਂ ਤਾਂ ਅਸੀਂ ਜੇਲ੍ਹ ਭਰੋ ਅੰਦੋਲਨ ਕਰਾਂਗੇ।
ਜਲੰਧਰ ਦੀ ਇੱਕ ਸੰਸਥਾ Tera Ek Naam Tare Sansaar ਵੱਲੋਂ Akal Takhat Sahib ਤੇ ਬੇਸ਼ਕੀਮਤੀ ਤੋਹਫਾ ਭੇਂਟ ਕੀਤਾ ਗਿਆ। ਤੋਹਫੇ 'ਚ ਇੱਕ ਸੋਨੇ ਦੀ ਕਲਗੀ, ਸੁੱਚੇ ਮੋਤੀਆਂ ਦੀ ਮਾਲਾ, ਸੋਨੇ ਦੀ ਅੰਗੂਠੀ ਅਤੇ ਸੋਨੇ ਦਾ ਚੋਲਾ ਸਾਹਿਬ ਭੇਂਟ ਕੀਤਾ ਗਿਆ। Tera Ek Naam Tare Sansaar ਨਾਮ ਦੀ ਇਹ ਸੰਸਥਾ ਇਸ ਤੋਂ ਪਹਿਲਾਂ ਅਜਿਹੀ ਭੇਂਟ ਰਹਿੰਦੇ ਚਾਰੇ ਤਖਤਾਂ ਤੇ ਵੀ ਕਰ ਚੁੱਕੀ ਹੈ।
ਜੋ ਤਿਆਰ ਕੀਤੀਆਂ ਨਿਸ਼ਾਨੀਆਂ, ਇੱਕ ਚੌਰ ਸਾਹਿਬ ਸੋਨੇ ਦੀ, ਇੱਕ ਕਲਗੀ ਸੋਨੇ ਦੀ ਔਰ ਇੱਕ ਮਾਲਾ ਔਰ ਨਾਲ ਹੀ ਇੱਕ ਮੁੰਦਰੀ ਜੋ ਹੈ ਸੋਨੇ ਦੀ, ਉਹ ਬਾਬਾ ਗੁਰੂ ਹਰਕਿਰਪਾਲ ਸਿੰਘ ਜੀ ਰਾਜਾ ਜੋਗੀ ਨੇ ਆਪਣੇ ਸਮੇਂ ਵਿੱਚ ਜੋ ਤਿਆਰ ਕੀਤੀ ਸੀ, ਉਹ Tera Ek Naam Tare Sansaar ਦੀ ਸਾਰੀ ਸੰਗਤ ਨੇ ਰਲ ਕੇ ਅੱਜ ਸ੍ਰੀ ਅਕਾਲ ਤਖਤ Amritsar ਸਾਹਿਬ ਵਿਖੇ ਭੇਟਾ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ।
ਅਪ੍ਰੈਲ ਮਹੀਨੇ 'ਚ ਹੀ ਅੱਤ ਦੀ ਗਰਮੀ ਨੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਹੋਇਆ ਹੈ। Amritsar 'ਚ ਸ਼ੁੱਕਰਵਾਰ ਦੁਪਹਿਰ ਪਾਰਾ 43 ਡਿਗਰੀ ਤੱਕ ਪਹੁੰਚ ਗਿਆ। ਤੱਤੀ ਹਵਾ ਦੇ ਥਪੇੜਿਆਂ ਨੇ ਲੋਕਾਂ ਨੂੰ ਘਰ ਅੰਦਰ ਹੀ ਕੈਦ ਹੋਣ ਲਈ ਮਜਬੂਰ ਕਰ ਦਿੱਤਾ।
ਮੇਰਾ ਨਾਮ ਆਰਤੀ ਹੈ। ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਹੱਦ ਤੋਂ ਜ਼ਿਆਦਾ, ਤੇ ਮੈਂ ਚਾਹੁੰਦੀ ਹਾਂ ਕਿ ਜਗ੍ਹਾ ਜਗ੍ਹਾ ਪਾਣੀ ਦੀਆਂ ਮਸ਼ੀਨਾਂ, ਠੰਡੇ ਪਾਣੀ ਦੀਆਂ ਮਸ਼ੀਨਾਂ ਲਗਵਾਈਆਂ ਜਾਣ ਤੇ ਆਉਂਦੇ ਜਾਂਦੇ ਯਾਤਰੀਆਂ ਨੂੰ ਪਾਣੀ ਦੀ ਸਹੂਲਤ ਹੋ ਜੇ। ਨਾ ਨਾ ਸਰ, ਕਦੀ ਨਹੀਂ ਹੋਈ ਇੰਨੀ ਗਰਮੀ, ਲੇਕਿਨ ਜੇ ਅਪ੍ਰੈਲ ਵਿੱਚ ਇਹ ਹਾਲਾਤ ਨੇ ਤੇ ਜੂਨ ਜੁਲਾਈ ਦੇਖੋ ਤੁਸੀਂ ਕੀ ਹਾਲਾਤ ਹੋ ਸਕਦੇ ਆ।
Amritsar Bulletin ਵਿੱਚ ਇੰਨਾ ਹੀ। ਫਿਲਹਾਲ ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਤੁਸੀਂ ਦੇਖਦੇ ਰਹੋ Jagbani ਟੀਵੀ।